ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਥਾਇਰਾਇਡ ਦੀ ਪਰੇਸ਼ਾਨੀ 'ਚ ਸਾਨੂੰ ਕਿਹੜੇ ਲੱਛਣ ਆਉਂਦੇ, ਕਿਹੜੀਆਂ ਨਿਸ਼ਾਨੀਆਂ ਆਉਂਦੀਆਂ, ਉਹਨਾਂ ਬਾਰੇ ਜਾਣਾਂਗੇ, ਕਿਉਂਕਿ ਥਾਇਰਾਇਡ ਦੀ ਪਰੇਸ਼ਾਨੀ ਬੜੀ ਆਮ ਆ ਲੋਕਾਂ 'ਚ। ਤੇ ਦੋਸਤੋ, ਇਹਦੇ ਨਾਲ ਨਾਲ ਇਹਦੇ ਇਲਾਜ ਦੀ ਵੀ ਗੱਲ ਕਰਾਂਗੇ ਤੇ ਥਾਇਰਾਇਡ ਤੋਂ ਜਿਹੜੀਆਂ ਅਸੀਂ ਦਵਾਈਆਂ ਖਾਂਦੇ ਆ, ਉਹਨਾਂ ਦਵਾਈਆਂ ਨੂੰ ਖਾਂਦੇ ਵਕਤ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ, ਉਹਦੇ ਬਾਰੇ ਵੀ ਜਾਣਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਨਾ ਤੇ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ। ਦੋਸਤੋ, ਥਾਇਰਾਇਡ ਸਾਡੇ ਗਲੇ ਦੇ ਇੱਥੇ ਤਿਤਲੀ ਦੀ ਕਹਿ ਲਓ ਵੀ ਆਕਾਰ ਵਰਗੀ, ਤਿਤਲੀ ਦੀ ਸ਼ੇਪ ਵਰਗੀ ਇੱਕ ਗ੍ਰੰਥੀ ਆ। ਦੋਸਤੋ, ਇਹ ਸਾਡੇ ਦਿਮਾਗ ਦੇ ਫੰਕਸ਼ਨ ਨੂੰ ਕੰਟਰੋਲ 'ਚ ਰੱਖਦੀ ਆ, ਸਾਡੇ ਹਾਰਟ ਦੇ ਫੰਕਸ਼ਨ ਨੂੰ ਕੰਟਰੋਲ 'ਚ ਰੱਖਦੀ ਤੇ ਸਾਡਾ ਮੈਟਾਬੋਲਿਜ਼ਮ, ਜਿਹੜਾ ਸਾਡੇ ਕਹਿ ਲਓ ਵੀ ਕੈਲਰੀਜ਼ ਅਸੀਂ ਬਰਨ ਕਰਨੀਆਂ, ਬਾਲਣੀਆਂ, ਇਹ ਸਾਰੀ ਪ੍ਰਕਿਰਿਆ ਨੂੰ ਮੈਟਾਬੋਲਿਜ਼ਮ ਕਹਿੰਦੇ, ਉਹਨੂੰ ਵੀ ਕੰਟਰੋਲ ਰੱਖਦੀ ਆ। ਸੋ ਇਹਦੇ ਨਾਲ ਨਾਲ ਇਹਦੇ ਸਾਡੇ ਸਰੀਰ 'ਚ ਹੋਰ ਵੀ ਬੜੇ ਕੰਮ ਆ। ਸਾਡੇ ਭਾਰ ਨੂੰ ਕੰਟਰੋਲ 'ਚ ਰੱਖਦੀ ਆ, ਸਾਡੇ ਸਰੀਰ ਦੇ ਟੈਂਪਰੇਚਰ ਨੂੰ ਕੰਟਰੋਲ 'ਚ ਰੱਖਦੀ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਸਭ ਤੋਂ ਪਹਿਲਾਂ ਜਾਣ ਲੈਨੇ ਵੀ ਜਦੋਂ ਥਾਇਰਾਇਡ ਹਾਰਮੋਨ 'ਚ ਗੜਬੜੀ ਹੁੰਦੀ ਆ, ਉੱਤੇ ਹੁੰਦਾ ਏ ਜਾਂ ਥੱਲੇ ਹੁੰਦਾ, ਤਾਂ ਸਾਡੇ ਸਰੀਰ 'ਚ ਲੱਛਣ ਕਿਹੜੇ ਆਉਂਦੇ, ਨਿਸ਼ਾਨੀਆਂ ਕਿਹੜੀਆਂ ਦੇਖਣ ਨੂੰ ਮਿਲਦੀਆਂ। ਦੋਸਤੋ, ਥਾਇਰਾਇਡ ਦੀ ਪਰੇਸ਼ਾਨੀ ਦੋ ਤਰ੍ਹਾਂ ਦੀ ਹੁੰਦੀ। ਇੱਕ ਹਾਈਪਰਥਾਇਰਾਇਡਿਜ਼ਮ, ਜਿਹਦੇ ਵਿੱਚ ਥਾਇਰਾਇਡ ਹਾਰਮੋਨ ਦੀ ਬਹੁਤਾਤ ਹੋ ਜਾਂਦੀ ਸਰੀਰ 'ਚ, ਇਹ ਗ੍ਰੰਥੀ ਆ ਜਿਹੜੀ, ਇਹ ਗਲੈਂਡ ਆ, ਇਹ ਵੱਧ ਬਣਾਉਂਦੀ ਆ। ਤੇ ਇੱਕ ਹੁੰਦਾ ਹਾਈਪੋਥਾਇਰਾਇਡਿਜ਼ਮ, ਜਿਹਦੇ 'ਚ ਘੱਟ ਬਣਦਾ ਇਹ ਥਾਇਰਾਇਡ ਹਾਰਮੋਨ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲੱਛਣਾਂ ਦੀ। ਦੋਸਤੋ, ਲੱਛਣਾਂ ਦੇ ਵਿੱਚ ਜਦੋਂ ਸਾਨੂੰ ਹਾਈਪਰਥਾਇਰਾਇਡਿਜ਼ਮ ਹੁੰਦਾ ਹੈ ਤਾਂ ਸਾਨੂੰ ਪਸੀਨਾ ਵੱਧ ਆਉਣਾ ਸ਼ੁਰੂ ਹੋ ਜਾਂਦਾ, ਜਦੋਂ ਸਾਡੀ ਗ੍ਰੰਥੀ ਇਸ ਥਾਇਰਾਇਡ ਹਾਰਮੋਨ ਨੂੰ ਵੱਧ ਬਣਾਉਣਾ ਸ਼ੁਰੂ ਕਰ ਦਿੰਦੀ। ਸਾਨੂੰ ਗਰਮੀ ਜ਼ਿਆਦਾ ਲੱਗਣੀ ਸ਼ੁਰੂ ਹੋ ਜਾਂਦੀ, ਹੱਥਾਂ ਪੈਰਾਂ 'ਚੋਂ ਸੇਕ ਨਿਕਲਣਾ ਸ਼ੁਰੂ ਹੋ ਜਾਂਦਾ ਤੇ ਸਾਡਾ ਜਿਹੜਾ ਭਾਰ ਆ ਉਹ ਵੀ ਘੱਟ ਹੋਣਾ ਸ਼ੁਰੂ ਹੋ ਜਾਂਦਾ, ਅਸੀਂ ਪਤਲੇ ਹੋ ਜਾਂਦੇ ਆ ਹੌਲੀ ਹੌਲੀ। ਤੇ ਦੋਸਤੋ, ਸਾਡਾ ਜਿਹੜਾ ਕਹਿ ਲਓ ਵੀ ਨਿੱਕੀ ਨਿੱਕੀ ਗੱਲ ਤੋਂ ਸਾਡੀ ਜਿਹੜੀ ਦਿਲ ਦੀ ਧੜਕਣ ਆ ਉਹ ਤੇਜ਼ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਸੁਭਾਅ ਵੀ ਚਿੜਚਿੜਾ ਹੋ ਜਾਂਦਾ ਏ, ਅਸੀਂ ਨਿੱਕੀ ਨਿੱਕੀ ਗੱਲ ਤੋਂ ਖਿਝਣਾ ਸ਼ੁਰੂ ਕਰ ਦਿੰਨੇ। ਦੋਸਤੋ, ਇਹ ਹਾਈਪਰਥਾਇਰਾਇਡਿਜ਼ਮ ਭਾਵ ਜਦੋਂ ਸਾਡੀ ਥਾਇਰਾਇਡ ਗ੍ਰੰਥੀ ਵੱਧ ਹਾਰਮੋਨ ਬਣਾਉਂਦੀ ਆ, ਇਹ ਉਸ ਵਿੱਚ ਲੱਛਣ ਆਉਂਦੇ ਆ। ਅੱਗੇ ਹੋਰ ਵੀ ਲੱਛਣਾਂ ਦੀ ਗੱਲ ਕਰਾਂਗੇ, ਅਖੀਰ ਤੇ ਇਹਦੇ ਇਲਾਜ ਬਾਰੇ ਵੀ ਜਾਣਾਂਗੇ। ਤੇ ਦੋਸਤੋ, ਇਹਦੇ ਉਲਟ ਜਦੋਂ ਹਾਈਪੋਥਾਇਰਾਇਡਿਜ਼ਮ ਹੁੰਦਾ ਏ, ਭਾਵ ਸਾਡੀ ਜਿਹੜੀ ਇਹ ਗ੍ਰੰਥੀ ਆ ਇਹ ਥਾਇਰਾਇਡ ਹਾਰਮੋਨ ਘੱਟ ਬਣਾਉਣਾ ਸ਼ੁਰੂ ਕਰ ਦਿੰਦੀ ਆ, ਤਾਂ ਉਦੋਂ ਕਿਹੜੇ ਲੱਛਣ ਆਉਣਗੇ? ਦੋਸਤੋ, ਸਾਡਾ ਇੱਕ ਤਾਂ ਸਾਨੂੰ ਠੰਡ ਲੱਗਦੀ ਉਦੋਂ। ਮੰਨ ਲਓ ਅੱਜ ਅਸੀਂ ਏਸੀ ਵਾਲੇ ਕਮਰੇ 'ਚ ਬੈਠੇ ਆ, ਬਾਕੀ ਜਿਹੜੇ ਲੋਕ ਬੈਠੇ ਜਿਨ੍ਹਾਂ ਨੂੰ ਇਹ ਬਿਮਾਰੀ ਨਹੀਂ ਗੀ ਹਾਈਪੋ ਦੀ, ਤਾਂ ਉਹਨਾਂ ਨੂੰ ਠੰਡ ਨਹੀਂ ਲੱਗੂਗੀ, ਉਹਨਾਂ ਨੂੰ ਨਾਰਮਲ ਲੱਗੂ ਐਨਵਾਇਰਮੈਂਟ। ਪਰ ਜਿਹਨੂੰ ਇਹ ਪਰੇਸ਼ਾਨੀ ਆ, ਜਿਨ੍ਹਾਂ ਦੀ ਗ੍ਰੰਥੀ ਹਾਰਮੋਨ ਘੱਟ ਬਣਾ ਰਹੀ ਆ, ਉਹਨਾਂ ਨੂੰ ਠੰਡ ਲੱਗੂਗੀ। ਤੇ ਦੋਸਤੋ, ਇਹਦੇ ਨਾਲ ਨਾਲ ਉਹਨਾਂ ਦਾ ਭਾਰ ਵੀ ਵਧਣਾ ਸ਼ੁਰੂ ਹੋ ਜਾਂਦਾ ਹੈ, ਸਰੀਰ ਵਿੱਚ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹਾਈਪੋਥਾਇਰਾਇਡਿਜ਼ਮ ਵਿੱਚ, ਤੇ ਉਹਨਾਂ ਦੇ ਦਿਲ ਦੀ ਧੜਕਣ ਵੀ ਸਲੋ ਹੋ ਜਾਂਦੀ, ਸਲੋ ਰਹਿੰਦੀ ਆ। ਤੇ ਦੋਸਤੋ, ਇਹਦੇ ਨਾਲ ਨਾਲ ਇੱਕ ਜਿਹੜਾ ਸਿੰਪਟਮ ਆ ਦਿਮਾਗ ਤੋਂ ਆਉਂਦਾ ਏ, ਜਿਹਨੂੰ ਅਸੀਂ ਬ੍ਰੇਨ ਫੋਗ ਵੀ ਕਹਿੰਦੇ ਆ।
ਦੋਸਤੋ, ਜਿਹੜਾ ਬ੍ਰੇਨ ਫੋਗ ਆ, ਉਹ ਹਾਈਪੋਥਾਇਰਾਇਡਿਜ਼ਮ ਕਰਕੇ ਹੁੰਦਾ ਏ, ਜਦੋਂ ਗ੍ਰੰਥੀ ਜਿਹੜਾ ਹਾਰਮੋਨ ਘੱਟ ਬਣਾਉਂਦੀ ਆ। ਕਿਉਂਕਿ ਦੋਸਤੋ, ਜਿਹੜੀ ਸਾਡੀ ਥਾਇਰਾਇਡ ਗ੍ਰੰਥੀ ਆ, ਇਹ ਇਹਦਾ ਜਿਹੜਾ ਹਾਰਮੋਨ ਬਣਦਾ, ਉਹ ਸਾਡੇ ਦਿਮਾਗ ਦੇ ਫੰਕਸ਼ਨ ਨੂੰ ਵੀ ਕੰਟਰੋਲ ਕਰਦਾ। ਪਰ ਜਦੋਂ ਹਾਰਮੋਨ ਘੱਟ ਬਣਨਾ ਸ਼ੁਰੂ ਹੋ ਜਾਂਦਾ ਏ, ਤਾਂ ਸਾਡੇ ਬ੍ਰੇਨ ਦਾ ਫੰਕਸ਼ਨ ਵੀ ਗੜਬੜਾਉਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਡੀ ਯਾਦਾਸ਼ਤ ਨੂੰ ਵੀ ਇਹ ਫਰਕ ਪਾਉਂਦੀ, ਯਾਦਾਸ਼ਤ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੀ ਭੁੱਲਣਾ ਸ਼ੁਰੂ ਕਰ ਦਿੰਨੇ ਆ। ਤੇ ਦੋਸਤੋ, ਸਾਡੇ ਜਿਹੜੇ ਥਾਟ ਆ, ਸੋਚਣ ਸ਼ਕਤੀ ਆ, ਉਹ ਕਲੈਰਿਟੀ ਘੱਟ ਹੋ ਜਾਂਦੀ, ਸਾਡੇ ਥਾਟ ਕਲੀਅਰ ਨਹੀਂ ਰਹਿੰਦੇ। ਇਹ ਸੋਚਣ ਸ਼ਕਤੀ ਤੇ ਵੀ ਪ੍ਰਭਾਵ ਪਾਉਂਦੀ ਆ ਤੇ ਸਾਡਾ ਜਿਹੜਾ ਕੰਮ ਕਰਨ ਤੇ ਫੋਕਸ ਆ, ਕੰਸੰਟਰੇਸ਼ਨ ਆ, ਉਹ ਵੀ ਘੱਟ ਹੋਣੀ ਸ਼ੁਰੂ ਹੋ ਜਾਂਦੀ ਆ, ਜਿਨ੍ਹਾਂ ਲੋਕਾਂ ਨੂੰ ਹਾਈਪੋਥਾਇਰਾਇਡਿਜ਼ਮ ਆ, ਜਿਨ੍ਹਾਂ ਦੇ ਗ੍ਰੰਥੀ ਘੱਟ ਬਣਾਉਂਦੀ ਹਾਰਮੋਨ ਨੂੰ। ਤੇ ਇਹ ਤਾਂ ਦੋਸਤੋ ਸੀਗਾ ਦਿਮਾਗ ਦਾ। ਇਹਦੇ ਨਾਲ ਨਾਲ ਸਾਡਾ ਜਿਹੜਾ ਮੂਡ ਡਿਸਆਰਡਰ ਵੀ ਆ ਜਾਂਦੇ ਆ। ਸਾਡਾ ਜਿਹੜਾ ਕਹਿ ਲਓ ਵੀ ਵਿਗਿਆਨ ਇਹ ਮੰਨਦੀ ਆ ਵੀ ਜਿਨ੍ਹਾਂ ਲੋਕਾਂ ਨੂੰ ਤਾਂ ਹਾਈਪੋਥਾਇਰਾਇਡਿਜ਼ਮ ਆ, ਉਹਨਾਂ ਨੂੰ ਉਦਾਸੀ ਤੇ ਡਿਪਰੈਸ਼ਨ ਦੀ ਪਰੇਸ਼ਾਨੀ ਆਉਣੀ ਸ਼ੁਰੂ ਹੋ ਜਾਂਦੀ। ਕਈ ਵਾਰੀ ਮਰੀਜ਼ ਕਦੇ ਖੁਸ਼ ਰਹਿੰਦਾ ਏ, ਕਦੇ ਇੱਕੋਦਮ ਉਦਾਸ ਹੋ ਜਾਂਦਾ ਏ। ਸੋ ਇਹ ਲੱਛਣ ਹਾਈਪੋਥਾਇਰਾਇਡਿਜ਼ਮ ਵਿੱਚ ਆਉਂਦੇ ਆ। ਪਰ ਇਹਦੇ ਉਲਟ ਹਾਈਪਰਥਾਇਰਾਇਡਿਜ਼ਮ ਵਿੱਚ ਐਂਜ਼ਾਈਟੀ ਦੀ ਪਰੇਸ਼ਾਨੀ, ਫਿਰ ਘਬਰਾਹਟ ਹੋਣਾ, ਫਿਰ ਪੈਨਿਕ ਅਟੈਕ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਹਾਈਪਰਥਾਇਰਾਇਡਿਜ਼ਮ ਵਿੱਚ ਆਉਂਦਾ ਏ। ਤੇ ਦੋਸਤੋ, ਸਾਡੇ ਫੇਸ ਤੇ ਇੱਕ ਪਫੀਨੈਸ ਆ ਜਾਂਦੀ ਆ, ਸਾਡੇ ਅੱਖਾਂ ਦੇ ਆਲੇ ਦੁਆਲੇ ਇੱਕ ਸੋਜ ਸ਼ੁਰੂ ਹੋ ਜਾਂਦੀ ਪਾਣੀ ਜਮ੍ਹਾਂ ਹੋਣ ਕਰਕੇ। ਤੇ ਇਹ ਸੋਜ ਦੇ ਕਾਰਨ ਸਾਡੇ ਜਿਹੜੀਆਂ ਕਹਿ ਲਓ ਵੀ ਅੱਖਾਂ ਦੇ ਮਸਲਸ ਨੂੰ, ਜਿਹੜੀਆਂ ਮਾਸਪੇਸ਼ੀਆਂ ਨੂੰ ਕੰਟਰੋਲ ਕਰਨਾ ਹੁੰਦਾ ਏ, ਉਹ ਕੰਟਰੋਲ ਘੱਟ ਹੋ ਜਾਂਦਾ ਏ, ਕਿਉਂਕਿ ਸਵੈਲਿੰਗ ਦੇ ਕਰਕੇ ਉਹਨਾਂ ਤੇ ਪ੍ਰੈਸ਼ਰ ਪੈਣਾ ਸ਼ੁਰੂ ਹੋ ਜਾਂਦਾ ਮਾਸਪੇਸ਼ੀਆਂ ਤੇ। ਸੋ ਜਿਹਦੇ ਕਰਕੇ ਸਾਡੀ ਆਈਸਾਈਟ ਵੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਸਾਡਾ ਵਿਜ਼ਨ ਬਲਰ ਹੁੰਦਾ ਏ ਤੇ ਸਾਨੂੰ ਕਹਿ ਲਓ ਵੀ ਫੋਕਸ ਨਹੀਂ ਹੋ ਪਾਉਂਦਾ, ਤੇ ਕਈਆਂ ਨੂੰ ਤਾਂ ਇੱਕ ਦੀ ਥਾਂ ਤੇ ਦੋ ਦੋ ਚੀਜ਼ਾਂ ਵੀ ਦਿਖਣੀਆਂ ਸ਼ੁਰੂ ਹੋ ਜਾਂਦੀਆਂ। ਸੋ ਦੋਸਤੋ, ਇਹ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਆ ਹਾਈਪੋਥਾਇਰਾਇਡਿਜ਼ਮ ਵਿੱਚ, ਜਦੋਂ ਸਾਡੀ ਜਿਹੜੀ ਗਲੈਂਡ ਆ ਉਹ ਘੱਟ ਬਣਾਉਣਾ ਸ਼ੁਰੂ ਕਰ ਦਿੰਦੀ ਹਾਰਮੋਨ। ਦੂਜੇ ਪਾਸੇ ਜਿਨ੍ਹਾਂ ਲੋਕਾਂ ਦੇ ਹਾਰਮੋਨ ਵੱਧ ਬਣਦਾ, ਜਿਹਨੂੰ ਹਾਈਪਰਥਾਇਰਾਇਡਿਜ਼ਮ ਕਹਿੰਦੇ ਆ ਅਸੀਂ, ਉਹਦੇ ਵਿੱਚ ਸਾਡੀਆਂ ਅੱਖਾਂ ਦੀ ਜਿਹੜੀ ਆਈ ਬਾਲ ਆ, ਉਹ ਬਾਹਰ ਨੂੰ ਕਹਿ ਲਓ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਏ, ਅੱਖਾਂ ਬਹੁਤ ਵੱਡੀਆਂ ਲੱਗਦੀਆਂ ਵੇਖਣ 'ਚ, ਤੇ ਇਹਦੇ ਵਿੱਚ ਵੀ ਨਿਗਾਹ 'ਚ ਵੀ ਫਰਕ ਪੈ ਜਾਂਦਾ, ਆਈਸਾਈਟ ਵੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਆਈਸਾਈਟ ਦੋਵਾਂ ਵਿੱਚ ਹੀ ਕਮਜ਼ੋਰ ਹੁੰਦੀ, ਚਾਹੇ ਹਾਈਪੋ ਹਾਈਪਰਥਾਇਰਾਇਡਿਜ਼ਮ ਆ, ਚਾਹੇ ਹਾਈਪੋਥਾਇਰਾਇਡਿਜ਼ਮ ਆ। ਇਹਦੇ ਨਾਲ ਨਾਲ ਦੋਸਤੋ, ਇਹਦੇ ਵਿੱਚ ਕਾਰਪਲ ਟਨਲ ਸਿੰਡਰੋਮ ਹੋ ਜਾਂਦਾ ਹੈ। ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਸਾਡੇ ਇੱਥੇ ਹੱਥ ਨੂੰ ਜਿਹੜੀਆਂ ਨਸਾਂ ਜਾਂਦੀਆਂ ਏ, ਇੱਥੇ ਸਾਡੇ ਇਹ ਟਨਲ ਦੇ ਵਿੱਚੋਂ ਦੀ ਕਹਿ ਲਓ ਵੀ ਨਿਕਲ ਕੇ ਜਾਂਦੀਆਂ, ਇੱਕ ਗੁਫਾਨੁਮਾ ਇੱਕ ਸਟਰਕਚਰ ਹੁੰਦਾ ਏ, ਲਿਗਾਮੈਂਟ ਹੁੰਦਾ ਏ ਇੱਥੇ, ਤੇ ਇੱਧਰ ਬੋਨਸ ਆ ਜਾਂਦੀਆਂ ਏ। ਸੋ ਇਹ ਇੱਕ ਕਹਿ ਲਓ ਵੀ ਟਨਲ ਬਣਾਉਂਦੀਆਂ, ਸ਼ੇਪ ਬਣ ਜਾਂਦੀ ਟਨਲ ਵਰਗੀ। ਸੋ ਇਹਦੇ ਵਿੱਚੋਂ ਜਿਹੜੀਆਂ ਨਸਾਂ ਜਾਂਦੀਆਂ ਏ, ਉਹਨਾਂ ਤੇ ਪ੍ਰੈਸ਼ਰ ਪੈਣਾ ਸ਼ੁਰੂ ਹੋ ਜਾਂਦਾ ਜਦੋਂ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਨਸਾਂ ਕਹਿ ਲਓ ਵੀ ਇਹਨਾਂ ਦਾ ਜਿਹੜਾ ਫੰਕਸ਼ਨ ਆ ਉਹ ਘੱਟ ਹੋ ਜਾਂਦਾ, ਇਹਨਾਂ 'ਚ ਖਰਾਬੀ ਹੋਣੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਸਾਡੇ ਹੱਥ ਸੁੰਨ ਹੋਣੇ ਸ਼ੁਰੂ ਹੋ ਜਾਂਦੇ, ਇਹਨਾਂ ਤੇ ਕੀੜੀਆਂ ਲੜਨੀਆਂ ਸ਼ੁਰੂ ਹੋ ਜਾਂਦੀਆਂ ਤੇ ਵੀਕਨੈਸ ਵੀ ਆ ਜਾਂਦੀ ਹੱਥਾਂ 'ਚ, ਜਿਹਨੂੰ ਅਸੀਂ ਕਾਰਪਲ ਟਨਲ ਸਿੰਡਰੋਮ ਵੀ ਕਹਿੰਦੇ। ਸੋ ਜਿਨ੍ਹਾਂ ਲੋਕਾਂ ਨੂੰ ਇਹ ਪਰੇਸ਼ਾਨੀ ਆ ਰਹੀ, ਉਹਨਾਂ ਨੂੰ ਵੀ ਆਪਦਾ ਜਿਹੜਾ ਥਾਇਰਾਇਡ ਫੰਕਸ਼ਨ ਟੈਸਟ ਆ, ਥਾਇਰਾਇਡ ਗ੍ਰੰਥੀ ਦਾ ਇੱਕ ਵਾਰੀ ਬਲੱਡ ਟੈਸਟ ਕਰਾ ਲੈਣਾ ਚਾਹੀਦਾ ਹੈ। ਤੇ ਦੋਸਤੋ, ਥਾਇਰਾਇਡ ਦੀ ਪਰੇਸ਼ਾਨੀ ਕਰਕੇ ਸਾਡੇ ਜਿਹੜਾ ਟੇਸਟ ਆ ਮੂੰਹ ਦਾ, ਉਹ ਵੀ ਖਰਾਬ ਰਹਿਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਹੜਾ ਸਾਡੇ ਟੇਸਟ ਨੂੰ ਕੰਟਰੋਲ ਕਰਦੀ ਇੱਕ ਤਾਂ ਸਾਡੇ ਮੂੰਹ 'ਚ ਜਿਹੜੇ ਟੇਸਟ ਬਡਸ ਆ, ਇਹਦੇ ਨਾਲ ਨਾਲ ਸਾਡਾ ਬ੍ਰੇਨ। ਸੋ ਦੋਸਤੋ, ਥਾਇਰਾਇਡ ਦੋਵਾਂ ਚੀਜ਼ਾਂ ਨੂੰ ਇਫੈਕਟ ਪਾਉਂਦੀ ਆ, ਸਾਡੇ ਬ੍ਰੇਨ ਨੂੰ ਵੀ ਗੜਬੜਾ ਦਿੰਦੀ ਆ ਤੇ ਸਾਡੀਆਂ ਜਿਹੜੀਆਂ ਟੇਸਟ ਬਡਸ ਉਹਨਾਂ ਨੂੰ ਵੀ। ਸੋ ਜਿਹਦੇ ਕਰਕੇ ਸਾਡਾ ਸਵਾਦ ਵੀ ਜਿਹੜਾ ਉਹ ਖਰਾਬ ਹੋ ਜਾਂਦਾ। ਇਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੂੰ ਤਾਂ ਹਾਈਪੋਥਾਇਰਾਇਡਿਜ਼ਮ ਆ, ਉਹਨਾਂ ਨੂੰ ਕਬਜ਼ ਦੀ ਪਰੇਸ਼ਾਨੀ ਰਹਿਣੀ ਸ਼ੁਰੂ ਹੋ ਜਾਂਦੀ ਆ, ਕਨਸਟੀਪੇਸ਼ਨ। ਤੇ ਜਿਨ੍ਹਾਂ ਨੂੰ ਹਾਈਪਰਥਾਇਰਾਇਡਿਜ਼ਮ, ਜਿਨ੍ਹਾਂ ਦੇ ਗ੍ਰੰਥੀ ਕਹਿ ਲਓ ਵੀ ਵੱਧ ਹਾਰਮੋਨ ਬਣਾਉਣਾ ਸ਼ੁਰੂ ਕਰ ਦਿੰਦੀ, ਉਹਨਾਂ ਨੂੰ ਲੂਜ਼ ਮੋਸ਼ਨ ਲੱਗਦੇ ਰਹਿੰਦੇ ਵਾਰ-ਵਾਰ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਦੋਸਤੋ, ਇਹਦੇ ਨਾਲ ਨਾਲ ਜਿਨ੍ਹਾਂ ਨੂੰ ਹਾਈਪੋਥਾਇਰਾਇਡਿਜ਼ਮ, ਗ੍ਰੰਥੀ ਕਹਿ ਲਓ ਵੀ ਜਿਨ੍ਹਾਂ ਦੇ ਘੱਟ ਬਣਾਉਂਦੀ ਹਾਰਮੋਨ, ਉਹਨਾਂ ਦੇ ਵਾਲ ਵੀ ਝੜਨੇ ਸ਼ੁਰੂ ਹੋ ਜਾਂਦੇ। ਸੋ ਇਹ ਸੀਗੇ ਸਾਰੇ ਲੱਛਣ ਜਿਹੜੇ ਸਾਨੂੰ ਥਾਇਰਾਇਡ ਦੀ ਪਰੇਸ਼ਾਨੀ ਵਿੱਚ ਦੇਖਣ ਨੂੰ ਮਿਲਦੇ ਆ, ਥਾਇਰਾਇਡ ਦੀ ਪਰੇਸ਼ਾਨੀ ਚ ਆਉਂਦੇ। ਮੈਂ ਤੁਹਾਨੂੰ ਦੋਵਾਂ ਦੀ ਗੱਲ ਕੀਤੀ, ਹਾਈਪੋ ਜਦੋਂ ਘਟਦਾ ਏ ਹਾਰਮੋਨ ਤੇ ਹਾਈਪਰ ਜਦੋਂ ਹਾਰਮੋਨ ਵੱਧਦਾ ਏ ਥਾਇਰਾਇਡ। ਅੱਗੇ ਇਹਦੇ ਇਲਾਜ ਦੀ ਵੀ ਗੱਲ ਕਰਾਂਗੇ। ਸੋ ਦੋਸਤੋ, ਜਦੋਂ ਅਸੀਂ ਇਹਦਾ ਟੈਸਟ ਕਰਾਉਣੇ ਖੂਨ ਦਾ, ਉਹਦੇ ਵਿੱਚ ਜੋ ਰਿਪੋਰਟਾਂ 'ਚ ਆਉਂਦਾ ਹੈ, ਜਿਨ੍ਹਾਂ ਲੋਕਾਂ ਦੇ ਤਾਂ T S H, ਜਿਹਨੂੰ ਜਿਹਨੂੰ ਕਹਿੰਦੇ ਥਾਇਰਾਇਡ ਸਟਿਮੂਲੇਟਿੰਗ ਹਾਰਮੋਨ, ਜਿਹੜਾ ਸਾਡੇ ਬ੍ਰੇਨ ਚੋਂ ਪਿਚਿਊਟਰੀ ਗਲੈਂਡ ਹੁੰਦੀ ਹੈ ਇੱਕ ਛੋਟੀ ਜੀ, ਉਹ ਬਣਾਉਂਦੀ ਆ। ਸੋ ਦੋਸਤੋ, ਜਿਨ੍ਹਾਂ ਲੋਕਾਂ ਦੇ ਤਾਂ T S H ਵੱਧ ਹੁੰਦਾ ਏ, ਉਹਨਾਂ ਨੂੰ ਹਾਈਪੋਥਾਇਰਾਇਡਿਜ਼ਮ ਦੀ ਪਰੇਸ਼ਾਨੀ ਹੁੰਦੀ ਆ, ਭਾਵ ਉਹਨਾਂ ਦੇ ਜਿਹੜੇ thyroid hormone T three T four ਉਹ ਘੱਟ ਬਣਦੇ ਸਰੀਰ 'ਚ, ਕਿਉਂਕਿ T S H ਵੱਧ ਹੁੰਦਾ ਏ। ਤੇ ਜਿਨ੍ਹਾਂ ਲੋਕਾਂ ਦੇ T S H ਦੀ ਵੈਲਿਊ ਹੇਠਾਂ ਹੁੰਦੀ ਆ, ਉਹਨਾਂ ਨੂੰ ਹਾਈਪਰਥਾਇਰਾਇਡਿਜ਼ਮ ਮੰਨਿਆ ਜਾਂਦਾ। ਸੋ ਉਸ ਹਿਸਾਬ ਨਾਲ ਉਹਨਾਂ ਦੀ ਦਵਾਈ ਸ਼ੁਰੂ ਹੋ ਜਾਂਦੀ ਆ। ਤੇ ਦੋਸਤੋ, ਦਵਾਈ ਇਹਦੇ ਵਿੱਚ ਕਿਹੜੀ ਅਸੀਂ ਯੂਜ਼ ਕਰਦੇ ਆ, ਇਹਦਾ ਇਲਾਜ ਕੀ ਆ, ਆਓ ਹੁਣ ਉਸ ਬਾਰੇ ਜਾਣਦੇ ਆ। ਦੋਸਤੋ, ਜਿਹੜਾ ਤਾਂ ਹੁੰਦਾ ਹਾਈਪਰਥਾਇਰਾਇਡਿਜ਼ਮ, ਇਹਦੇ ਵਿੱਚ ਇੱਕ ਰੇਡੀਓ ਐਕਟਿਵ ਆਇਓਡੀਨ ਥੈਰੇਪੀ ਵੀ ਵਰਤਦੇ ਆ ਦੋਸਤੋ, ਜਿਹਦੇ ਨਾਲ ਸਾਡੀ ਥਾਇਰਾਇਡ ਗਲੈਂਡ ਤੇ ਕਿਰਨਾਂ ਪਾਈਆਂ ਜਾਂਦੀਆਂ ਏ, ਰੇਜ਼ ਪਾਈਆਂ ਜਾਂਦੀਆਂ ਏ, ਤੇ ਜਿਹੜੇ ਸਾਡੇ ਥਾਇਰਾਇਡ ਦੇ ਸੈੱਲ ਖਰਾਬ ਹੋਏ ਆ ਉਹਨਾਂ ਨੂੰ ਡਿਸਟਰਾਏ ਕਰਦੀਆਂ, ਰੇਜ਼ ਮਾਰਦੀਆਂ। ਇਹਦੇ ਨਾਲ ਥਾਇਰਾਇਡ ਗਲੈਂਡ ਦਾ ਜਿਹੜਾ ਸਾਈਜ਼ ਉਹ ਵੀ ਘਟਣਾ ਸ਼ੁਰੂ ਹੋ ਜਾਂਦਾ, ਹਾਈਪਰਥਾਇਰਾਇਡਿਜ਼ਮ ਜਿਨ੍ਹਾਂ ਨੂੰ ਹੁੰਦਾ, ਜਿਨ੍ਹਾਂ ਦੇ ਕਹਿ ਲਓ ਵੀ ਥਾਇਰਾਇਡ ਗ੍ਰੰਥੀ ਹਾਰਮੋਨ ਵੱਧ ਬਣਾਉਂਦੀ ਆ। ਪਰ ਦੋਸਤੋ, ਅੱਜ ਕੱਲ੍ਹ ਇਹ ਬਹੁਤ ਘੱਟ ਵਰਤੀ ਜਾਂਦੀ ਆ ਇਹ ਇਲਾਜ ਦੀ ਜਿਹੜੀ ਥੈਰੇਪੀ ਆ, ਕਹਿ ਲਓ ਟੈਕਨੀਕ ਆ, ਕਿਉਂਕਿ ਇਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਹੈ। ਸੋ ਇਹਨੂੰ ਅਵਾਇਡ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਦਵਾਈ ਸ਼ੁਰੂ ਕੀਤੀ ਜਾਂਦੀ, ਤੇ ਉਹ ਦਵਾਈ ਕਹਿ ਲਓ ਵੀ ਪੂਰੀ ਉਮਰ ਹੀ ਸਾਨੂੰ ਖਾਣੀ ਪੈਂਦੀ ਆ, ਕਿਉਂਕਿ ਇਹਦਾ ਕੋਈ ਪੱਕਾ ਇਲਾਜ ਹੈ ਨਹੀਂਗਾ। ਉਹ ਦਵਾਈ ਕਾਰਬੀਮਾਜ਼ੋਲ ਕਰਕੇ ਆਉਂਦੀ ਆ, ਸੋ ਉਹ ਸਾਨੂੰ ਸਾਰੀ ਉਮਰ ਹੀ ਖਾਣੀ ਪੈਂਦੀ। ਉਹਦੀ ਡੋਜ਼ ਸਿਲੈਕਟ ਕੀਤੀ ਜਾਂਦੀ ਡਾਕਟਰ ਵੱਲੋਂ ਹੀ।
ਉਹਦੇ ਹਿਸਾਬ ਨਾਲ ਜਿਹੜੀ ਤੁਹਾਡੇ ਟੈਸਟ ਰਿਪੋਰਟ ਆਈ ਹੁੰਦੀ ਆ। ਤੇ ਦੋਸਤੋ, ਇਹ ਦਵਾਈ ਖਾਣੀ ਕਿਵੇਂ ਆ? ਸਵੇਰੇ ਖਾਲੀ ਪੇਟ ਖਾਣੀ ਆ ਦਵਾਈ ਨਿਰਣੇ ਕਾਲਜੇ। ਭਾਵੇਂ ਉਹ ਅੱਗੇ ਅਸੀਂ ਹਾਈਪੋ ਦੀ ਵੀ ਗੱਲ ਕਰਾਂਗੇ, ਜਿਹ 'ਚ ਲੋਕਾਂ ਦਾ ਥਾਇਰਾਇਡ ਹਾਰਮੋਨ ਘੱਟ ਬਣਦਾ, ਉਹਦੇ 'ਚ ਵੀ ਸੇਮ ਦਵਾਈ ਨਿਰਣੇ ਕਾਲਜੇ ਹੀ ਖਾਂਦੇ ਸਵੇਰੇ। ਸੋ ਜਿਹੜੀ ਅਸੀਂ ਥਾਇਰਾਇਡ ਦੀ ਦਵਾਈ ਖਾਂਦੇ, ਭਾਵੇਂ ਜਿਨ੍ਹਾਂ ਦੇ ਹਾਈਪੋ ਆ ਜਾਂ ਹਾਈਪਰ ਆ, ਉਹ ਦਵਾਈ ਦਾ ਇਹ ਖਾਸ ਧਿਆਨ ਰੱਖਣਾ ਵੀ ਇੱਕ ਤਾਂ ਨਾਗਾ ਨਹੀਂ ਪੈਣਾ ਚਾਹੀਦਾ ਉਹ ਦਵਾਈ ਖਾਣ ਵੇਲੇ, ਇੱਕ ਖਾਣਾ ਖਾਣ ਦੇ ਨਾਲ ਉਹਨੂੰ ਮਿਕਸ ਨਹੀਂ ਕਰਨਾ, ਕਿਉਂਕਿ ਅਸੀਂ ਭੋਜਨ ਦੇ ਨਾਲ ਇਹ ਦਵਾਈ ਖਾਵਾਂਗੇ ਤਾਂ ਇਹਦੀ ਜਿਹੜੀ ਅਬਜ਼ੌਰਪਸ਼ਨ ਉਹ ਘੱਟ ਜਾਂਦੀ ਹੈ, ਜਜ਼ਬ ਨਹੀਂ ਹੋ ਪਾਉਂਦੀ, ਜਿਹਦੇ ਕਰਕੇ ਕਹਿ ਲਓ ਵੀ ਇਹਦਾ ਅਸਰ ਨਾ ਮਾਤਰ ਹੀ ਰਹਿ ਜਾਂਦਾ, ਕੋਈ ਫਾਇਦਾ ਨਹੀਂ ਰਹਿੰਦਾ ਦਵਾਈ ਖਾਣ ਦਾ। ਸੋ ਜਦੋਂ ਤੁਸੀਂ ਸਵੇਰੇ ਉੱਠਦੇ ਆ, ਸਭ ਤੋਂ ਪਹਿਲਾ ਕੰਮ ਇਹੀ ਕਰੋ, ਨਾਰਮਲ ਜੇ ਪਾਣੀ ਨਾਲ ਇਹ ਦਵਾਈ ਲਓ ਖਾਲੀ ਪੇਟ। ਤੇ ਜਿਹੜਾ ਤੁਸੀਂ ਖਾਣਾ ਖਾਣਾ ਹੈ, ਚਾਹ ਪੀਣੀ ਆ ਜਾਂ ਹੋਰ ਕੋਈ ਦਵਾਈ ਖਾਣੀ ਆ, ਜਿਹੜੀ ਐਸਿਡਿਟੀ ਦੀ ਕੋਈ ਖਾਣੀ ਆ ਜਾਂ ਸ਼ੂਗਰ ਦੀ, ਬੀਪੀ ਦੀ ਖਾਣੀ, ਉਹ ਤੁਸੀਂ ਘੱਟੋ ਘੱਟ ਅੱਧੇ ਘੰਟੇ ਘੰਟੇ ਬਾਅਦ ਲੈਣੀ ਦਵਾਈ ਜਾਂ ਜੋ ਵੀ ਤੁਸੀਂ ਖਾਣਾ ਹੈ। ਸੋ ਅੱਧੇ ਘੰਟੇ ਦਾ ਘੱਟੋ ਘੱਟ ਗੈਪ ਹੋਣਾ ਬਹੁਤ ਜ਼ਰੂਰੀ ਆ ਥਾਇਰਾਇਡ ਦੀ ਦਵਾਈ 'ਚ, ਜੇ ਤੁਸੀਂ ਚਾਹੁੰਦੇ ਆ ਤੁਹਾਡਾ ਵਧੀਆ ਅਸਰ ਆਵੇ। ਤੇ ਹੌਲੀ ਹੌਲੀ ਇਹਦੀ ਡੋਜ਼ ਵੀ ਘੱਟ ਜਾਂਦੀ ਆ ਤੇ ਅਖੀਰ ਤੇ ਸੈੱਟ ਹੋ ਜਾਂਦੀ ਡੋਜ਼ ਇੱਕ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਹਾਈਪੋਥਾਇਰਾਇਡਿਜ਼ਮ ਆ, ਜਿਨ੍ਹਾਂ ਦੇ ਜਿਹੜੀ ਥਾਇਰਾਇਡ ਗ੍ਰੰਥੀ ਆ ਉਹ ਹਾਰਮੋਨ ਘੱਟ ਬਣਾਉਂਦੀ ਆ, ਉਹਨਾਂ ਨੂੰ ਲੀਵੋਥਾਇਰੋਕਸਿਨ ਕੰਪਾਊਂਡ ਵਰਤਿਆ ਜਾਂਦਾ ਏ। ਕਹਿ ਲਓ ਵੀ ਥਾਇਰੋਕਸਿਨ ਨਾਂ ਦੀ ਇੱਕ ਟੈਬਲੇਟ ਆਉਂਦੀ ਆ, ਗੋਲੀ ਆਉਂਦੀ, ਉਹ ਸ਼ੁਰੂ ਕੀਤੀ ਜਾਂਦੀ ਆ। ਸੋ ਡੋਜ਼ ਵੀ ਸਿਲੈਕਟ ਕਰ ਲਿੱਤੀ ਜਾਂਦੀ ਡਾਕਟਰ ਵੱਲੋਂ। ਤੇ ਦੋਸਤੋ, ਥਾਇਰਾਇਡ ਵਿੱਚ ਵੀ ਜਿਵੇਂ ਡੋਜ਼ ਨੂੰ ਸਿਲੈਕਟ ਕਰਨ ਵਾਸਤੇ, ਦਵਾਈ ਨੂੰ ਐਡਜਸਟ ਕਰਨ ਵਾਸਤੇ ਥੋੜਾ ਸਮਾਂ ਲੱਗਦਾ ਏ, ਜਿਵੇਂ ਸ਼ੂਗਰ ਵਿੱਚ ਸਾਨੂੰ ਵਾਰ-ਵਾਰ ਬਲੱਡ ਟੈਸਟ ਕਰਾਉਣਾ ਪੈਂਦਾ, ਉਵੇਂ ਹੀ ਸਾਨੂੰ ਟਾਈਮ ਟਾਈਮ ਤੇ ਜਿਹੜਾ ਥਾਇਰਾਇਡ ਫੰਕਸ਼ਨ ਟੈਸਟ ਆ, ਜਿਹਨੂੰ ਅਸੀਂ ਟੀ ਐਫ ਟੀ ਵੀ ਕਹਿੰਦੇ ਆ, ਇਹ ਕਰਾਉਣੇ ਪੈਂਦੇ ਆ ਬਲੱਡ ਟੈਸਟ, ਜਿਹਦੇ ਨਾਲ ਹੌਲੀ-ਹੌਲੀ ਜਾ ਕੇ ਸਾਡੀ ਦਵਾਈ ਸੈੱਟ ਹੁੰਦੀ ਆ। ਸੋ ਦੋਸਤੋ, ਇਹਦੀ ਦਵਾਈ ਖਾਣ ਵੇਲੇ ਧਿਆਨ ਦੇਣ ਵਾਲੀਆਂ ਜਿਹੜੀਆਂ ਗੱਲਾਂ ਸੀਗੀਆਂ ਉਹ ਮੈਂ ਤੁਹਾਨੂੰ ਦੱਸੀਆਂ, ਉਹਨਾਂ ਤੇ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਜਿਹੜੇ ਲੋਕ ਇਹ ਦਵਾਈ ਖਾ ਰਹੇ ਆ। ਤੇ ਥਾਇਰਾਇਡ ਦਾ ਸਾਡੇ ਦਾ ਹਾਰਮੋਨ ਦਾ ਜਿਹੜਾ ਲੈਵਲ ਆ ਉਹ ਨਾਰਮਲ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਇਹ ਹਾਰਮੋਨਸ ਵਿੱਚ ਗੜਬੜੀ ਹੋ ਜਾਂਦੀ ਥਾਇਰਾਇਡ ਦਿਆਂ 'ਚ, ਤਾਂ ਸਾਡੇ ਸਿਹਤ ਨੂੰ ਖਰਾਬੀ ਆਉਣੀ ਸ਼ੁਰੂ ਹੋ ਜਾਂਦੀ ਆ। ਸਾਡਾ ਜਿਹੜਾ ਦਿਲ ਆ ਉਹ ਕਹਿ ਲਓ ਵੀ ਹਾਰਟ ਫੇਲੀਅਰ ਤੱਕ ਵੀ ਜਾ ਸਕਦਾ ਜੇ ਅਸੀਂ ਦਵਾਈ ਨੂੰ ਨਹੀਂ ਖਾਵਾਂਗੇ। ਸੋ ਬਾਕੀ ਸਾਰੇ ਅੰਗਾਂ ਤੇ ਵੀ ਅਸਰ ਪੈਣਾ ਸ਼ੁਰੂ ਹੋ ਜਾਂਦਾ, ਦਿਮਾਗ ਤੇ ਤੇ ਹੋਰ ਅੰਗਾਂ ਤੇ। ਸੋ ਇਹਦੇ ਨਾਲ ਸਾਡੀ ਸਿਹਤ ਖਰਾਬ ਰਹਿਣੀ ਸ਼ੁਰੂ ਹੋ ਜਾਂਦੀ ਆ। ਸੋ ਜਿਨ੍ਹਾਂ ਲੋਕਾਂ ਨੂੰ ਵੀ ਇਹ ਲੱਛਣ ਆ ਰਹੇ ਜਿਹੜੇ ਮੈਂ ਪਿੱਛੇ ਦੱਸੇ, ਉਹਨਾਂ ਨੂੰ ਆਪਦੇ ਇੱਕ ਵਾਰੀ ਥਾਇਰਾਇਡ ਦਾ ਟੈਸਟ ਜ਼ਰੂਰ ਕਰਾ ਲੈਣਾ ਚਾਹੀਦਾ ਏ। ਉਹਨਾਂ ਨੂੰ ਪਤਾ ਲੱਗ ਜੂਗਾ ਵੀ ਉਹਨਾਂ ਨੂੰ ਕਿਤੇ ਥਾਇਰਾਇਡ ਕਰਕੇ ਤਾਂ ਨਹੀਂ ਇਹ ਪਰੇਸ਼ਾਨੀ ਆ ਰਹੀ, ਇਹ ਲੱਛਣ ਆ ਰਹੇ। ਤੇ ਦੋਸਤੋ, ਇੱਕ ਲੋਕਾਂ ਦਾ ਇੱਕ ਸਵਾਲ ਹੁੰਦਾ ਏ ਵੀ ਕੀ ਅਸੀਂ ਥਾਇਰਾਇਡ ਦੀ ਜਿਹੜੀ ਗੋਲੀ ਆ ਉਹਨੂੰ ਕੀ ਜੇ ਨਾਗਾ ਪੈ ਜੇ ਤਾਂ ਕੋਈ ਬਹੁਤੀ ਵੱਡੀ ਗੱਲ ਤਾਂ ਨਹੀਂ? ਦੋਸਤੋ, ਇੱਕ ਅੱਧੀ ਵਾਰ ਜੇ ਨਾਗਾ ਪੈ ਵੀ ਜਾਵੇ ਤਾਂ ਕੋਈ ਵੱਡਾ ਇਹ ਕ੍ਰਾਈਮ ਨਹੀਂ, ਕੋਈ ਵੱਡੀ ਗੱਲ ਨਹੀਂ। ਪਰ ਜੇ ਅਸੀਂ ਵਾਰ-ਵਾਰ ਇਹ ਚੀਜ਼ ਕਰਦੇ ਹਾਂ ਤਾਂ ਫਿਰ ਥੋੜੀ ਜਿਹੀ ਧਿਆਨ ਦੇਣ ਵਾਲੀ ਗੱਲ ਆ, ਕਿਉਂਕਿ ਇਹਦਾ ਅਸਰ ਫਿਰ ਆਉਂਦਾ ਨਹੀਂ ਪੂਰਾ ਦਵਾਈ ਦਾ। ਤੇ ਜੇ ਇੱਕ ਅੱਧੀ ਵਾਰ ਨਾਗਾ ਪੈ ਵੀ ਜਾਵੇ, ਕਿਉਂਕਿ ਇਹ ਦਵਾਈ ਦਾ ਲੰਬਾ ਅਸਰ ਰਹਿੰਦਾ ਸਾਡੇ ਸਰੀਰ 'ਚੋਂ, ਬਹੁਤਾ ਫਰਕ ਨਹੀਂ ਪੈਂਦਾ।
ਸੋ ਪਰ ਫਿਰ ਵੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਦਵਾਈ ਦਾ ਨਾਗਾ ਨਾ ਪਏ, ਅਸੀਂ ਰੋਜ਼ਾਨਾ ਇਹ ਦਵਾਈ ਖਾਂਦੇ ਰਹੀਏ। ਸੋ ਦੋਸਤੋ, ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ ਤੇ ਆਪਦੀ ਸਿਹਤ ਨੂੰ ਠੀਕ ਰੱਖ ਸਕਣ। ਜਿਨ੍ਹਾਂ ਨੂੰ ਥਾਇਰਾਇਡ ਆ, ਉਹਨਾਂ ਦਾ ਜਿਹੜਾ ਕਹਿ ਲਓ ਵੀ ਉਹ ਇਹਨੂੰ ਕੰਟਰੋਲ ਕਰ ਸਕਣ ਬਿਮਾਰੀ ਨੂੰ, ਤਾਂ ਜੋ ਸਾਡੇ ਸਰੀਰ ਦੇ ਬਾਕੀ ਅੰਗਾਂ ਤੇ ਇਹਦਾ ਅਸਰ ਨਾ ਪਵੇ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ ਹੈ ਤੁਹਾਡੇ ਵਾਸਤੇ, ਉਹ ਤੁਹਾਡੇ ਤੱਕ ਵੀ ਪਹੁੰਚ ਜਾਣ ਆਸਾਨੀ ਨਾਲ ਤੇ ਅੱਗੇ ਵੀ ਹੋਰ ਲੋਕਾਂ ਤੱਕ ਪਹੁੰਚ ਜਾਣ। ਸੋ ਸ਼ੇਅਰ ਵੀ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ। ਸੋ ਦੋਸਤੋ, ਇਜਾਜ਼ਤ ਦਿਓ, ਧੰਨਵਾਦ।